ਜੈ ਗੁਰਦੇਵ।
ਦੇਖੋ ਕਿੰਨੀ ਵਧੀਆ ਟਾਈਮਿੰਗ ਤੇ ਆਏ।
ਆ ਜਾਓ। ਸੇਵਾਦਾਰਾਂ ਤੇ ਵੀ ਮਾਰੋ ਵਿਚਾਰਿਆਂ ਨੂੰ, ਸੇਵਾ ਕਰ ਕਰ ਇਹਨਾਂ ਦੀ ਸਿਹਤ ਢਿੱਲੀ ਹੋ ਗਈ ਆ।
ਬਸ ਸੇਵਾ ਤੇ ਚੱਲੇ ਆ।
ਇਹ ਚੱਲੇ, ਉਹ ਕਹਿੰਦੇ 12 ਵਜੇ।
ਨਹੀਂ, ਇਹ ਜਲਦੀ ਜਾਣਾ।
ਉਹ ਚਲੇ ਗਏ, ਕਹਿੰਦੇ ਰੈਸਟ ਕਰਨੀ ਹੈ, ਚਲੇ ਗਏ ਸੀਗੇ।
ਘੁੰਮ ਲਿਆ?
ਉਹ ਆ ਬੰਦ ਹੋਇਆ ਪਿਆ। ਡੈਕਸਾ ਦੇ ਦੋ।
ਉਹ ਚਿੱਟੀਆਂ ਗੋਲੀਆਂ ਨਹੀਂ, ਚਿੱਟੀਆਂ।
ਦਰਦ ਕੀ ਵੀ ਦੇ ਦੀ ਔਰ ਖਾਰਸ਼।
ਇਹ ਦੋ ਇਹਨੂੰ।
ਹਾਂਜੀ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਆਪਾਂ ਖੜੇ ਆ ਜਿੱਥੇ ਰਵਿਦਾਸ ਮਹਾਰਾਜ ਜੀ ਦੀ ਪ੍ਰਤਿਮਾ ਲੱਗੀ ਆ, ਉਸ ਦੀ ਐਂਟਰੀ ਤੇ ਹੀ Begmpura Aid international ਵੱਲੋਂ ਤੀਜਾ ਫਰੀ ਮੈਡੀਕਲ ਕੈਂਪ ਲੱਗਾ ਹੋਇਆ ਆ। ਪਹਿਲਾਂ ਵੀ ਆਪਾਂ ਇਸ ਕੈਂਪ ਤੇ ਆਏ ਸੀਗੇ ਤੇ ਇਸ ਵਾਰ ਫਿਰ ਆਪਾਂ ਆਪਣੇ ਵੀਰਾਂ ਕੋਲ ਆਏ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਆਓ ਗੱਲਬਾਤ ਕਰਦੇ ਆ। ਜੈ ਗੁਰੂ ਸੰਗਤ ਜੀ, ਆਪਣੇ ਨਾਲ ਬੈਠੇ ਨੇ, ਆਓ ਇਹਨਾਂ ਨਾਲ ਗੱਲਬਾਤ ਕਰਦੇ ਆ। ਜੈ ਗੁਰਦੇਵ ਜੀ।
ਹਾਂਜੀ, ਜੈ ਗੁਰਦੇਵ ਜੀ। ਪਹਿਲੋਂ ਤਾਂ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਤੇ ਲੱਖ ਲੱਖ ਵਧਾਈ ਹੋਵੇ। ਤੇ ਇਹ Begmpura Aid international ਆ ਫਰਾਂਸ ਤੋਂ ਚੱਲੀ ਹੈ। 3 ਸਾਲ ਹੋ ਗਏ ਇਹਨਾਂ ਨੂੰ ਕਿ ਕਾਂਸ਼ੀ ਦੇ ਵਿੱਚ free camp, medicine free camp ਲਾਇਆ ਜਾ ਰਿਹਾ ਹੈ। ਜੋ ਵੀ ਭੈਣ ਭਰਾ ਇੱਥੇ ਆਉਂਦਾ ਹੈ, ਬਿਮਾਰ ਹੋ ਜਾਂਦਾ ਹੈ, ਉਹਦੀ ਦਵਾਈ ਇੱਥੋਂ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ। Begmpura Aid international ਸਿਰਫ ਦਵਾਈਆਂ ਦਾ ਕੰਮ ਨਹੀਂ ਕਰਦੀ, ਜਿਹੜੇ ਪਰਿਵਾਰ ਲੋੜਵੰਦ ਹਨ ਉਹਨਾਂ ਦੀ ਵੀ ਸਹਾਇਤਾ ਕਰਦੀ ਹੈ ਤੇ ਬੱਚੀਆਂ ਜਿਹੜੀਆਂ ਲੋੜਵੰਦ ਹਨ ਉਹਨਾਂ ਦੀ ਵੀ, ਬੱਚਿਆਂ ਨੂੰ ਵੀ ਪੜ੍ਹਾਇਆ ਜਾਂਦਾ ਹੈ।
ਅੱਛਾ ਜੀ, ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਸੰਗਤ ਜੀ, ਕੱਲਾ ਮੈਡੀਕਲ ਕੈਂਪ ਹੀ ਨਹੀਂ ਫਰੀ, ਨਾਲ ਛੋਟੀ ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ ਆ, ਉਹਨਾਂ ਦਾ ਖਰਚਾ ਵੀ ਚੱਕਿਆ ਜਾਂਦਾ ਆ। ਵੀ ਸੋਸ਼ਲ ਵਰਕ ਜਿਹੜੀ ਇਹ ਟੀਮ ਕੰਮ ਕਰਦੀ ਆ, 3 ਸਾਲ ਹੋ ਚੁੱਕੇ ਆ। ਤੇ ਇੱਕ ਗੱਲ ਪੁੱਛਣੀ ਚਾਹੁੰਦੇ ਵੀ ਇਹ ਜਿਹੜਾ ਬਨਾਰਸ ਕੈਂਪ ਚੱਲਦਾ ਹੈ, ਕਿੰਨੇ ਦਿਨ ਦਾ ਚੱਲਦਾ?
ਹਾਂਜੀ, ਇਸ ਵਾਰੀ ਬਨਾਰਸ ਕੈਂਪ 11, 12, 13 ਚੱਲੇਗਾ, 14 ਨੂੰ ਸਾਡੀ ਵਾਪਸੀ ਹੈ।
ਠੀਕ ਹੈ ਜੀ, 3 ਦਿਨ ਲਗਾਤਾਰ ਇੱਥੇ ਫ੍ਰੀ ਇਲਾਜ ਹੋਵੇਗਾ। ਤੁਸੀਂ ਵੀ ਦੇਖਿਆ ਵੀ ਇੱਥੇ ਕਿੰਨੇ ਲੋਕ, ਇੱਕ ਵਾਰ ਫੇਰ ਕੈਮਰਾ ਵਾਲੇ ਵੀਰ ਨੂੰ ਕਹੂੰਗਾ ਵੀ ਇੱਕ ਵਾਰੀ ਉਧਰ ਦਿਖਾਉਣ ਵੀ ਕਿੰਨੇ ਲੋਕ ਇਸ ਕੈਂਪ ਦਾ ਲਾਭ ਉਠਾ ਰਹੇ ਨੇ। ਇੱਕ ਵਾਰੀ ਤੁਸੀਂ ਉਧਰ ਕੈਮਰਾ ਘੁਮਾਓ।
ਸੰਗਤ ਜੀ, ਦੇਖੋ ਵੀ ਬਹੁਤ ਸੰਗਤ ਦੇ ਵਿੱਚ ਨਾ ਲੋਕ ਆ ਰਹੇ ਨੇ, ਕੈਂਪ ਦਾ ਲਾਭ ਉਠਾ ਰਹੇ ਨੇ। ਕਿਸੇ ਨੂੰ ਸਫ਼ਰ ਦੇ ਵਿੱਚ ਕੋਈ ਤਕਲੀਫ ਹੋਈ ਆ ਜਾਂ ਉੱਦਾਂ ਕਿਸੇ ਦੀ ਸਿਹਤ ਢਿੱਲੀ ਮੱਠੀ ਹੋਈ ਆ, ਤੇ ਸਾਰੇ ਹੀ ਇਸ ਦਾ ਭਰਪੂਰ ਲਾਭ ਉਠਾਉਂਦੇ ਨੇ। ਤੇ ਜੇ ਸਮਾਂ ਹੋਇਆ ਆਪਾਂ ਡਾਕਟਰ ਸਾਹਿਬਾਨਾਂ ਨਾਲ ਵੀ ਗੱਲ ਕਰਾਂਗੇ, ਪਰ ਪੇਸ਼ੈਂਟਾਂ ਦੀ ਇੰਨੀ ਭੀੜ ਦੇਖ ਕੇ ਲੱਗ ਨਹੀਂ ਰਿਹਾ ਵੀ ਡਾਕਟਰ ਸਾਹਿਬਾਨਾਂ ਨਾਲ ਸਾਡੀ ਗੱਲ ਹੋਵੇਗੀ। ਚਲੋ ਕੋਈ ਨਹੀਂ, ਅੱਜ ਨਹੀਂ ਤਾਂ ਸਵੇਰੇ ਇਹਨਾਂ ਨਾਲ ਗੱਲ ਜ਼ਰੂਰ ਕਰਾਂਗੇ ਆਪਾਂ। ਉਸ ਤੱਕ ਲਈ ਜੈ ਗੁਰਦੇਵ, ਧੰਨ ਗੁਰਦੇਵ।
पाँच है।
पाँच खुराक, आधा पैकेट एक गिलास, आधा पैकेट 2 घंटे के बाद एक गिलास में आधा पैकेट।
5 दिन खा एक टाइम खा ये तो पीजिए।
ਕੀ ਪ੍ਰੋਬਲਮ ਕੀ ਤੈਨੂੰ? ਗਲਾ ਹੀ ਦੁਖਦਾ। ਇਹਦਾ ਡੈਕਸਾ ਲਾ ਦੇ, ਬੀਟਾ ਲਾ ਦੇ। ਆ ਲੂਜ਼ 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 ਲਾਲ ਜਾਂ ਆ ਜਿਹੜੀ ਮਰਜ਼ੀ ਲਾ, ਚਾਹੇ ਲਾਲ ਦੇ ਦੇ ਚਾਹੇ।